ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਇੱਕ ਸਤੰਬਰ ਤੋਂ ਬਦਲ ਜਾਣਗੇ ਗੂਗਲ, ਆਧਾਰ, ਯੂਪੀਆਈ ਅਤੇ ਮੋਬਾਈਲ ਦੇ ਇਹ ਨਿਯਮ। ਜਾਣੋ ਕਿਹੜੇ-ਕਿਹੜੇ ਨਿਯਮ ਜੋ ਇੱਕ ਸਤੰਬਰ ਤੋਂ ਪੂਰੇ ਭਾਰਤ ਵਿੱਚ ਬਦਲਣ ਜਾ ਰਹੇ ਹਨ। ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਦੀਆਂ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ punjab job alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਮਹੀਨੇ ਦੀ ਹਰ ਪਹਿਲੀ ਤਰੀਕ ਤੋਂ ਨਵੇਂ ਨਿਯਮ ਲਾਗੂ ਕਰ ਦਿੱਤੇ ਜਾਂਦੇ ਹਨ। ਇਸੇ ਤਰੀਕੇ ਹੀ ਸਤੰਬਰ ਇੱਕ ਦੋ ਹਜ਼ਾਰ ਚੌਵੀ ਤੋਂ ਕਈ ਮਹੱਤਵਪੂਰਨ ਨਿਯਮ ਬਦਲਾਵ ਹੋਣ ਜਾ ਰਹੇ ਹਨ, ਜੋ ਗੂਗਲ ਪੇ, ਆਧਾਰ, ਯੂਪੀਆਈ ਅਤੇ ਮੋਬਾਈਲ ਸੇਵਾਵਾਂ ਨੂੰ ਪ੍ਰਭਾਵਿਤ ਕਰਨਗੇ। ਇਹਨਾਂ ਤਬਦੀਲੀਆਂ ਦਾ ਉਦੇਸ਼ ਤੁਹਾਡੇ ਡਿਜੀਟਲ ਅਤੇ ਵਿੱਤੀ ਲੈਣ ਦੇਣ ਨੂੰ ਵਧੇਰੇ ਸੁਰੱਖਿਅਤ ਅਤੇ ਆਸਾਨ ਬਣਾਉਣਾ ਹੈ। ਗੂਗਲ ਪੇ ਸਟੋਰ ਤੋਂ ਘਟੀਆ ਕੁਆਲਿਟੀ ਦੇ ਐਪਲੀਕੇਸ਼ਨ ਨੂੰ ਹਟਾਇਆ ਜਾਵੇਗਾ। ਆਧਾਰ ਕਾਰਡ ਅਪਡੇਟ ਦੀ ਸਮਾਂ ਸੀਮਾ ਵਧਾ ਦਿੱਤੀ ਗਈ ਹੈ ਅਤੇ ਯੂਪੀਆਈ ਅਤੇ ਰੁਪੇ ਕਾਰਡ ਨਾਲ ਸੰਬੰਧਿਤ ਨਵੇਂ ਨਿਯਮ ਲਾਗੂ ਕੀਤੇ ਜਾਣਗੇ। ਇਹ ਨਵੇਂ ਨਿਯਮ ਤੁਹਾਡੀ ਗੋਪਨੀਯਤਾ, ਸੁਰੱਖਿਆ ਅਤੇ ਵਿੱਤੀ ਲੈਣ ਦੇਣ ਨੂੰ ਪ੍ਰਭਾਵਿਤ ਕਰਨਗੇ। ਇਸ ਬਲੌਗ ਵਿੱਚ ਅਸੀਂ ਵਿਸਤਾਰ ਵਿੱਚ ਜਾਣਦੇ ਹਾਂ ਕਿ ਇਹ ਤਬਦੀਲੀ ਦਾ ਤੁਹਾਡੇ ਲਈ ਕੀ ਅਸਰ ਪਵੇਗਾ, ਤੁਸੀਂ ਇਹਨਾਂ ਨਾਲ ਸੰਬੰਧਿਤ ਸੇਵਾਵਾਂ ਬਿਹਤਰ ਵਰਤੋਂ ਕਿਵੇਂ ਕਰ ਸਕਦੇ ਹੋ। ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕਈ ਮਹੱਤਵਪੂਰਨ ਨਿਯਮ ਬਦਲਾਵ ਹੋਣ ਜਾ ਰਹੇ ਹਨ, ਜੋ ਗੂਗਲ ਪੇ, ਆਧਾਰ, ਯੂਪੀਆਈ, ਮੋਬਾਈਲ ਸੇਵਾਵਾਂ ਨੂੰ ਪ੍ਰਭਾਵਿਤ ਕਰਨਗੇ। ਤਾਂ ਇਸੇ ਤਰੀਕੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ ਕਿ ਗੂਗਲ ਪਲੇ ਸਟੋਰ ਤੋਂ ਐਪਲੀਕੇਸ਼ਨ ਨੂੰ ਹਟਾਉਣ। ਗੂਗਲ ਦੀ ਨਵੀਂ ਨੀਤੀ। ਗੂਗਲ ਤੇ ਆਪਣੀ ਪਲੇ ਸਟੋਰ ਪਲੇਟਫਾਰਮ ਨੂੰ ਇੱਕ ਸਤੰਬਰ ਤੋਂ ਬਦਲਿਆ ਗਿਆ ਹੈ। ਇਸ ਦੇ ਤਹਿਤ ਗੂਗਲ ਪੇ ਸਟੋਰ ਤੋਂ ਘਟੀਆ ਗੁਣਵੱਤਾ ਵਾਲੇ ਐਪਲੀਕੇਸ਼ਨਾਂ ਨੂੰ ਹਟਾ ਦਿੱਤਾ ਜਾਵੇਗਾ। ਗੂਗਲ ਦਾ ਕਹਿਣਾ ਹੈ ਕਿ ਇਹ ਐਪਸ ਮਾਲਵੇਅਰ ਅਤੇ ਸਰੋਤ ਹੋ ਸਕਦੇ ਹਨ ਅਤੇ ਉਪਭੋਗਤਾ ਦੀ ਸੁਰੱਖਿਆ ਨੂੰ ਖਤਰੇ ਵਿੱਚ ਪਾ ਸਕਦੇ ਹਨ। ਇਹ ਕਦਮ ਦਾ ਉਦੇਸ਼ ਐਂਡਰਾਇਡ ਸਮਾਰਟਫੋਨ ਉਪਭੋਗਤਾ ਦੀ ਸੁਰੱਖਿਆ ਅਤੇ ਗੁਪਤਨੀਤੀ ਨੂੰ ਬਿਹਤਰ ਬਣਾਉਣਾ ਹੈ। ਆਧਾਰ ਕਾਰਡ ਅਪਡੇਟ ਕਰਨ ਦੀ ਸੀਮਾ ਵਿੱਚ ਵਾਧਾ। ਯੂਡੀਆਈ ਦਾ ਨਵਾਂ ਅਪਡੇਟ। ਯੂਆਈਡੀਆਈ ਨੇ ਆਧਾਰ ਅਪਡੇਟ ਕਰਨ ਦੀ ਅੰਤਿਮ ਮਿਤੀ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਵਧਾ ਦਿੱਤੀ ਹੈ। ਪਹਿਲਾਂ ਇਹ ਸਮਾਂ ਸੀਮਾ ਚੌਦਾਂ ਜੂਨ ਦੋ ਹਜ਼ਾਰ ਚੌਵੀ ਤੱਕ ਸੀ। ਜੇਕਰ ਤੁਹਾਡਾ ਆਧਾਰ ਕਾਰਡ ਦਸ ਸਾਲ ਪੁਰਾਣਾ ਹੈ ਤਾਂ ਤੁਸੀਂ ਇਸ ਨੂੰ ਮੁਫਤ ਵਿੱਚ ਔਨਲਾਈਨ ਅਪਡੇਟ ਕਰਵਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਮਾਈ ਆਧਾਰ ਪੋਰਟਲ 'ਤੇ ਜਾਣਾ ਹੋਵੇਗਾ। ਮਾਈ ਆਧਾਰ ਪੋਰਟਲ ਦੀ ਸਹੂਲਤ ਸਿਰਫ ਔਨਲਾਈਨ ਹੀ ਉਪਲਬਧ ਹੈ, ਜਦਕਿ ਆਧਾਰ ਕੇਂਦਰ 'ਤੇ ਜਾ ਕੇ ਅਪਡੇਟ ਕਰਨ ਲਈ ਸਰਵਿਸ ਚਾਰਜਸ ਦਾ ਭੁਗਤਾਨ ਕਰਨਾ ਪਵੇਗਾ। ਮੁਫਤ ਆਧਾਰ ਨੂੰ ਕਿਵੇਂ ਅਪਡੇਟ ਕਰਨਾ ਹੈ? ਯੂਡੀਆਈ ਦੀ ਅਧਿਕਾਰਤ ਵੈਬਸਾਈਟ ਮਾਈ ਆਧਾਰ ਯੂਡੀਆਈ 'ਤੇ ਜਾਓ, ਅਪਡੇਟ ਆਧਾਰ ਵਿਕਲਪ 'ਤੇ ਜਾਓ, ਆਪਣਾ ਦਸ ਅੰਕਾਂ ਦਾ ਮੋਬਾਈਲ ਨੰਬਰ ਅਤੇ ਆਧਾਰ ਕਾਰਡ ਨੰਬਰ ਫਿਲ ਕਰੋ। ਉਸ ਤੋਂ ਬਾਅਦ ਤੁਹਾਡੇ ਮੋਬਾਈਲ 'ਤੇ O T P ਜਾਏਗਾ, ਜੋ ਕਿ ਤੁਹਾਨੂੰ ਫਿਲ ਕਰਨਾ ਹੋਵੇਗਾ। ਦਸਤਾਵੇਜ਼ ਅਪਡੇਟ 'ਤੇ ਕਲਿੱਕ ਕਰਕੇ ਪੁਸ਼ਟੀ ਕਰੋ। ਪਛਾਣ ਪੱਤਰ ਅਤੇ ਸਮ ਪਤੇ ਦੇ ਸਬੂਤ ਦੀ ਸਕੈਨ ਕੀਤੀ ਕਾਪੀ ਅਪਲੋਡ ਕਰੋ। ਸਬਮਿਟ ਬਟਨ 'ਤੇ ਕਲਿੱਕ ਕਰੋ, ਤੁਹਾਨੂੰ ਇੱਕ ਬੇਨਤੀ ਨੰਬਰ ਮਿਲ ਜਾਏਗਾ। ਇਸ ਤੋਂ ਬਾਅਦ ਤੁਸੀਂ ਆਧਾਰ ਅਪਡੇਟ ਦਾ ਸਟੇਟਸ ਚੈੱਕ ਕਰ ਸਕਦੇ ਹੋ। ਯੂ ਪੀ ਆਈ ਅਤੇ ਰੁਪੇ ਕਾਰਡ ਨਾਲ ਸੰਬੰਧਿਤ ਨਵੇਂ ਨਿਯਮ। ਐਨ ਪੀ ਸੀ ਆਈ ਦੇ ਨਿਯਮ ਤਹਿਤ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਰੁਪੇ ਕਾਰਡ ਅਤੇ ਯੂ ਪੀ ਆਈ ਲੈਣ ਦੇਣ ਦੀ ਫੀਸਾਂ ਹੁਣ ਤੁਹਾਨੂੰ ਰੁਪੇ ਕਾਰਡ ਇਨਾਮ ਪੁਆਇੰਟਾਂ ਤੋਂ ਨਹੀਂ ਕੱਟੀਆਂ ਜਾਣਗੀਆਂ। ਇਹ ਨਿਯਮਾਂ ਨੂੰ ਲਾਗੂ ਕਰਨ ਲਈ ਸਾਰੇ ਬੈਂਕਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਹ ਤੁਹਾਡੇ ਇਨਾਮ ਪੁਆਇੰਟਾਂ ਦੀ ਪੂਰੀ ਵਰਤੋਂ ਕਰਨ ਅਤੇ ਟ੍ਰਾਂਜੈਕਸ਼ਨ ਫੀਸ 'ਤੇ ਤੁਹਾਡੇ ਖਰਚਿਆਂ ਨੂੰ ਘਟਾਉਣ ਵਿੱਚ ਮਦਦ ਕਰੇਗੀ। ਤਾਂ ਇਹ ਜੋ ਆਧਾਰ ਕਾਰਡ ਦੇ ਨਾਲ ਸੰਬੰਧਿਤ ਨਵੇਂ ਰੂਲ ਲਾਗੂ ਕਰ ਦਿੱਤੇ ਗਏ ਹਨ ਅਤੇ ਇੱਕ ਸਤੰਬਰ ਤੋਂ ਹੋਰ ਵੀ ਅਲੱਗ-ਅਲੱਗ ਨਿਯਮ ਬਣਾਏ ਗਏ ਹਨ, ਜੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇੱਕ ਸਤੰਬਰ ਤੋਂ ਹੋਣਗੇ ਇਹ ਛੇ ਵੱਡੇ ਬਦਲਾਅ, ਜਾਣੋ ਤੁਹਾਡਾ ਕੀ ਫਾਇਦਾ ਤੇ ਕੀ ਨੁਕਸਾਨ। ਹਰ ਮਹੀਨੇ ਦੀ ਸ਼ੁਰੂਆਤ ਤੋਂ ਪਹਿਲੇ ਦਿਨ ਦੇਸ਼ ਨੂੰ ਕੁਝ ਨਵੇਂ ਨਿਯਮ ਦਾ ਐਲਾਨ ਕੀਤਾ ਜਾਂਦਾ ਹੈ, ਜਿਵੇਂ ਕਿ ਅਗਸਤ ਵਿੱਚ ਐਲ ਪੀ ਜੀ ਦੀ ਕੀਮਤਾਂ ਵਿੱਚ ਬਦਲਾਵ ਕੀਤਾ ਗਿਆ ਸੀ। ਇਸੇ ਤਰੀਕੇ credit card, debit card, Aadhaar card ਅਤੇ ਹੋਰ ਅਲੱਗ-ਅਲੱਗ ਡਿਪਾਰਟਮੈਂਟ ਵੱਲੋਂ ਬਦਲਾਵ ਕੀਤੇ ਜਾਂਦੇ ਹਨ। ਅੱਜ ਗੱਲ ਕਰਦੇ ਹਾਂ ਜੋ ਇੱਕ ਸਤੰਬਰ ਤੋਂ ਨਵੇਂ ਨਾਮ ਨਿਯਮ ਬਣਾਏ ਜਾ ਰਹੇ ਹਨ। ਸਤੰਬਰ ਤੋਂ ਤੇਲ ਬਾਜ਼ਾਰ ਕੰਪਨੀਆਂ ਦੁਆਰਾ ਹਵਾਈ ਏ ਐਫ ਟੀ ਕੰਪਨੀ ਵੱਲੋਂ ਜੋ ਸੀ ਐਨ ਜੀ ਅਤੇ ਪੀ ਐਨ ਜੀ ਦੇ ਵਿੱਚ ਨਵਾਂ ਰੇਟ ਪੇਸ਼ ਕੀਤਾ ਗਿਆ ਹੈ। ਐਲ ਪੀ ਜੀ ਸਿਲੰਡਰ ਦੀ ਕੀਮਤਾਂ ਵਿੱਚ ਵਾਧਾ। ਹਰ ਮਹੀਨੇ ਦੀ ਸ਼ੁਰੂਆਤ ਵਿੱਚ ਭਾਰਤੀ ਤੇਲ ਕੰਪਨੀਆਂ ਦੁਆਰਾ ਐਲ ਪੀ ਜੀ ਕੀਮਤ ਵਿੱਚ ਸੋਧ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੀਮਤ ਵਿੱਚ ਬਦਲਾਵ ਹੋ ਸਕਦਾ ਹੈ। ਵਪਾਰਿਕ ਸਿਲੰਡਰ ਦੀ ਕੀਮਤ ਬਦਲ ਸਕਦੀ ਹੈ। ਇਸ ਦੇ ਵਿੱਚ ਪਿਛਲੇ ਅਗਸਤ ਮਹੀਨੇ ਦੇ ਵਿੱਚ ਸਾਢੇ ਅੱਠ ਰੁਪਏ ਵਿੱਚ ਵਾਧਾ ਕੀਤਾ ਗਿਆ ਸੀ, ਲੇਕਿਨ ਇਸ ਵਾਰ ਹੁਣ ਦੇਖਣ ਵਾਲੀ ਗੱਲ ਹੈ ਕਿ ਅਗਸਤ ਤੋਂ ਬਾਅਦ ਹੁਣ ਸਤੰਬਰ ਦੇ ਵਿੱਚ ਐਲ ਪੀ ਜੀ ਵਪਾਰਿਕ ਸਿਲੰਡਰ ਦੀ ਕੀਮਤ ਵਿੱਚ ਵਾਧਾ ਹੋਵੇਗਾ ਜਾਂ ਫਿਰ ਇਹੀ ਸੇਮ ਰੇਟ ਰਹੇਗਾ। ਫੇਕ ਕਾਲਾਂ ਸੰਬੰਧੀ ਨਵੀਂ ਅਪਡੇਟ। ਟਰੈਲ ਨੇ ਟੈਲੀਕਾਮ ਕੰਪਨੀਆਂ ਨੂੰ ਨਿਰਦੇਸ਼ ਜਾਰੀ ਕੀਤੇ ਹਨ, ਜਿਸ ਨਾਲ ਫਰਜ਼ੀ ਕਾਲ ਅਤੇ ਮੈਸੇਜ 'ਤੇ ਲਗਾਮ ਲਗਾਈ ਜਾ ਸਕਦੀ ਹੈ। ਤਾਂ ਦੋਸਤੋ, ਤੁਸੀਂ ਵੀ ਜਾਣਦੇ ਹੋ ਕਿ ਜਦੋਂ ਤੁਸੀਂ ਆਪਣਾ ਮੋਬਾਈਲ ਫੋਨ ਚਲਾਉਂਦੇ ਹੋ ਤਾਂ ਤੁਹਾਨੂੰ ਵੀ ਅਨੇਕਾਂ ਮੈਸੇਜ ਜੋ ਫਰੋਡ ਤਰੀਕੇ ਨਾਲ ਭੇਜੇ ਜਾਂਦੇ ਆ ਅਤੇ ਅਨੇਕਾਂ ਕਾਲਸ ਆਉਂਦੀਆਂ ਹਨ, ਜਿਸ ਦੇ ਵਿੱਚ ਤੁਹਾਨੂੰ ਬੋਲਿਆ ਜਾਂਦਾ ਹੈ ਤੁਹਾਡੀ ਇੰਨੇ ਲੱਖ ਰੁਪਏ ਦੀ ਲੈਟਰੀ ਨਿਕਲ ਚੁੱਕੀ ਹੈ, ਤਾਂ ਤੁਸੀਂ ਇਸ ਦੇ ਲਈ ਆਹ ਡਾਕੂਮੈਂਟ ਸ਼ੇਅਰ ਕਰੋ, ਜਾਂ ਹੋਰ ਮੈਸੇਜ ਵੀ ਅਜਿਹੇ ਆਉਂਦੇ ਹਨ ਕਿ ਇਸ ਲਿੰਕ 'ਤੇ ਆਪਣੇ ਡਾਕੂਮੈਂਟ ਅਪਲੋਡ ਕਰੋ, ਇਹ ਕਰੋ, ਉਹ ਕਰੋ। ਤਾਂ ਇਹ ਸਭ ਚੀਜ਼ਾਂ ਨੂੰ ਬੰਦ ਕਰਨ ਦੇ ਲਈ ਟਰੈਲ ਕੰਪਨੀ ਵੱਲੋਂ ਹੁਣ ਪੂਰੇ ਭਾਰਤ ਵਿੱਚ ਅਲਰਟ ਮੈਸੇਜ ਜਾਰੀ ਕਰ ਦਿੱਤਾ ਗਿਆ ਕਿ ਜਹਾਂ ਜਿੰਨੀਆਂ ਵੀ ਕੰਪਨੀਆਂ ਹਨ, ਚਾਹੇ ਉਹ ਜੀਓ, ਏਅਰਟੈਲ, ਵੋਡਾਫੋਨ, ਆਈਡੀਆ, ਬੀਐਸਐਨਐਲ ਵਰਗੀਆਂ ਦੂਰ ਸੰਚਾਰ ਕੰਪਨੀਆਂ ਨੂੰ ਤੀਹ ਸਤੰਬਰ ਤੱਕ ਇੱਕ ਸੌ ਚਾਲੀ ਨੰਬਰਾਂ ਦੀ ਲੜੀ ਤੋਂ ਸ਼ੁਰੂ ਹੋਣ ਵਾਲੀ ਵਪਾਰਕ ਮੈਸੇਜ ਅਤੇ ਟੈਲੀਕਾਮ ਕਾਲਾਂ ਨੂੰ ਡਿਸਟਰੀਬਿਊਟ ਲੇਜ਼ਰ ਟੈਕਨੋਲੋਜੀ ਪਲੇਟਫਾਰਮ 'ਤੇ ਤਬਦੀਲ ਕਰਨਾ ਹੋਵੇਗਾ। ਅਜਿਹੇ 'ਚ ਉਮੀਦ ਕੀਤੀ ਜਾਂਦੀ ਹੈ ਕਿ ਫਰਜ਼ੀ ਕਾਲ ਅਤੇ ਮੈਸੇਜਾਂ ਨੂੰ ਰੋਕਿਆ ਜਾ ਸਕਦਾ ਹੈ। ਮਹਿੰਗਾਈ ਭੱਤੇ ਵਿੱਚ ਵਾਧਾ। ਸਤੰਬਰ 'ਚ ਸਰਕਾਰੀ ਕਰਮਚਾਰੀਆਂ ਦੇ ਮਹਿੰਗਾਈ ਭੱਤੇ 'ਚ ਤਿੰਨ ਫੀਸਦ ਤੱਕ ਵਾਧਾ ਹੋ ਸਕਦਾ ਹੈ। ਹੁਣ ਤੱਕ ਮੁਲਾਜ਼ਮਾਂ ਨੂੰ ਪੰਜਾਹ ਫੀਸਦ ਮਹਿੰਗਾਈ ਭੱਤਾ ਦਿੱਤਾ ਜਾ ਰਿਹਾ ਸੀ, ਪਰ ਵਾਧੇ ਤੋਂ ਬਾਅਦ ਇਸ ਨੂੰ ਵਧਾ ਕੇ ਤਰਵੰਜਾ ਫੀਸਦ ਕੀਤਾ ਜਾ ਸਕਦਾ ਹੈ। ਕ੍ਰੈਡਿਟ ਕਾਰਡ ਵਿੱਚ ਨਵੇਂ ਨਿਯਮ ਲਾਗੂ। ਕ੍ਰੈਡਿਟ ਕਾਰਡ ਦੇ ਸੰਬੰਧੀ ਸਤੰਬਰ ਦੋ ਹਜ਼ਾਰ ਚੌਵੀ ਤੋਂ ਨਵੇਂ ਬਦਲਾਅ ਕੀਤੇ ਜਾ ਸਕਦੇ ਹਨ। ਯੂਟਿਲਿਟੀ ਟ੍ਰਾਂਜੈਕਸ਼ਨ ਤੇ ਰਿਵਾਰਡ ਪੁਆਇੰਟ ਦੀ ਸੀਮਾ H D F C bank ਦੁਆਰਾ ਤੈਅ ਕੀਤੀ ਜਾ ਸਕਦੀ ਹੈ, ਜਿਸ ਤੋਂ ਬਾਅਦ ਯੂਟਿਲਿਟੀ ਟ੍ਰਾਂਜੈਕਸ਼ਨ ਲਈ ਗ੍ਰਾਹਕ ਪ੍ਰਤੀ ਮਹੀਨਾ ਸਿਰਫ ਦੋ ਹਜ਼ਾਰ ਪੁਆਇੰਟ ਦੀ ਵਰਤੋਂ ਕਰ ਸਕਦਾ ਹੈ। ਇਸ ਤੋਂ ਇਲਾਵਾ I D F C first bank the credit card ਭੁਗਤਾਨ ਦੇ ਦਿਨ ਨੂੰ ਅਠਾਰਾਂ ਤੋਂ ਘਟਾ ਕੇ ਪੰਦਰਾਂ ਦਿਨ ਕਰ ਦਿੱਤਾ ਜਾਵੇਗਾ। ਤਾਂ ਇਹ ਸੀ ਪੂਰੇ ਭਾਰਤ ਦੇ ਲਈ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਨਵੇਂ ਰੂਲਾਂ ਦੀਆਂ ਨਵੀਆਂ ਅਪਡੇਟ। ਇਸ ਤੋਂ ਇਲਾਵਾ ਹੋਰ ਪੰਜਾਬ ਅਤੇ ਸੈਂਟਰ ਗੌਰਮੈਂਟ ਵੱਲੋਂ ਵੀ ਇਸ ਤਰੀਕ ਨੂੰ ਨਵੇਂ ਐਲਾਨ ਕੀਤੇ ਜਾ ਸਕਦੇ ਹਨ, ਜਿਸ ਦੇ ਸੰਬੰਧੀ ਲੇਟੈਸਟ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।